ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਇੱਧਰ ਆ ਕੇ।
ਹਾਂਜੀ।
ਮੈਂ ਤੁਹਾਨੂੰ ਕਹਿਣਾ ਸੀ ਕਿ ਮਹੀਨਾ ਹੋ ਗਿਆ ਵਾ ਆਪਾਂ ਇਹਨੂੰ ਇੱਥੇ ਲੈ ਕੇ ਆਏ ਆ। ਮੈਨੂੰ ਤੇ ਨਹੀਂ ਲੱਗਦਾ ਇਹਦੀ ਕੋਈ ਜ਼ਿਆਦਾ ਇੰਪਰੂਵਮੈਂਟ ਹੈਗੀ ਆ। ਤੁਹਾਨੂੰ ਲੱਗਣ ਡਿਆ ਕਿ ਇਹ ਸਹੀ ਹੋ ਜਾਊਗਾ?
ਆਹ ਸਵੇਰੇ ਮੈਂ ਪਾਰਕ ਲੈ ਕੇ ਗਿਆ, ਦੇਖਿਆ ਕਿੱਡਾ ਸੋਹਣਾ ਖੇਡਿਆ, ਕਿੱਡਾ ਸੋਹਣਾ ਤੁਰਿਆ ਮੇਰੇ ਨਾਲ। ਹੁਣ ਜੇ ਮੈਂ ਚੀਜ਼ ਲੈ ਕੇ ਆਇਆ ਵਾਂ, ਤੇਰੇ ਸਾਹਮਣੇ ਉਹਨੇ ਥੈਲਾ ਫੜਿਆ, ਚੀਜ਼ ਉਹਨੇ ਕੱਢ ਕੇ ਖਾਧੀ ਵਿੱਚੋਂ? ਉਹਨੇ ਚੀਜ਼ ਵੇਖ ਕੇ ਖੁਸ਼ ਹੀ ਹੋਇਆ ਬਸ, ਚੀਜ਼ ਨੂੰ ਵਿੱਚੋਂ ਹੱਥ ਨੀ ਲਾਇਆ ਉਹਨੇ।
ਲਓ ਜੀ, ਆਹ ਤੇ ਮੈਂ ਫੀਲ ਹੀ ਨਹੀਂ ਕੀਤਾ। ਇਹ ਤੇ ਚੀਜ਼ ਨੂੰ ਵੇਖ ਕੇ ਐਂ ਝਪੱਟਾ ਮਾਰਦਾ ਹੁੰਦਾ ਵਾ ਜਿਵੇਂ ਮੈਂ ਪਹਿਲੇ ਕਦੀ ਕੁਝ ਖਾਧਾ ਹੀ ਨਹੀਂ ਆ। ਅੱਜ ਤੇ ਇਹਨੇ ਲਫਾਫਾ ਫੜ ਕੇ ਪਰੇ ਰੱਖਤਾ ਆ। ਲੈ, ਇੰਪਰੂਵਮੈਂਟ ਤੇ ਸ਼ੁਰੂ ਹੋ ਗਈ ਆ।
ਤੇ ਇਹੋ ਹੀ ਤੈਨੂੰ ਮੈਂ ਕਿਹਾ ਨਾ, ਜੇ ਮੈਂ ਲੈ ਕੇ ਆਇਆ ਕਿਸੇ ਕਾਰਨ ਹੀ ਲੈ ਕੇ ਆਇਆ। ਮੈਂ ਇੱਥੋਂ ਬੜੇ ਜਣੇ ਠੀਕ ਠੀਕ ਕਰਵਾ ਕੇ ਭੇਜੇ ਹੋਏ ਆ। 3 ਮਹੀਨਿਆਂ ਦੇ ਵਿੱਚ ਵਿੱਚ ਮੁੰਡਾ ਆਪਣਾ ਪੂਰਾ ਸਹੀ ਹੋਏਗਾ, ਨਾਲ ਸਾਨੂੰ ਵੀ ਚਾਰ ਦੁਆਵਾਂ ਦੇਣਗੇ ਅਗਲੇ।
ਪਤਾ ਕੀ ਆ ਜੀ, ਵੇਖੋ, ਮੈਂ ਇਹਦੀ ਮਾਂ ਨੂੰ ਨਾ ਵਾਅਦਾ ਕੀਤਾ ਆ ਕਿ 3-4 ਮਹੀਨੇ ਚ ਮੁੰਡਾ ਐ ਹੋਏਗਾ ਕਿ ਤੂੰ ਪਛਾਣੇਗੀ ਨਹੀਂ। ਤੇ ਉਹਨੇ ਨਾ ਹੁਣ ਇਹਨੂੰ ਮਿਲਣ ਆਉਣਾ ਵਾ, ਤੇ ਮੈਂ ਨਹੀਂ ਚਾਹੁੰਦੀ ਵੀ ਉਹ ਡੋਲੇ ਇੱਥੇ ਆਣ ਕੇ, ਕੁਛ ਉਹਨੂੰ ਵੱਖਰਾ ਦਿਸੇ ਨਾ।
ਕੋਈ ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, 2-3 ਮਹੀਨਿਆਂ ਦੇ ਵਿੱਚ ਮੁੰਡਾ ਉਹਨਾਂ ਦਾ 100 ਚ 100% ਠੀਕ ਹੋ ਕੇ ਇੱਥੋਂ ਜਾਏਗਾ, ਇਹ ਮੇਰਾ ਵਾਅਦਾ।
ਚਲੋ।
ਜੇ ਮੈਂ ਉਹਨੂੰ ਇੱਥੇ ਲੈ ਕੇ ਆਇਆ ਨਾ, ਇਹ ਕਾਰਨ ਹੀ ਲੈ ਕੇ ਆਇਆ।
ਅਸੀਂ ਤੇ ਉਸ ਪਰਮਾਤਮਾ ਅਗਾੜੀ ਹੱਥ ਜੋੜਦੇ ਆਂ ਕਿ ਮਹਾਰਾਜ, ਤੂੰ ਇੰਨੇ ਲੋਕ ਇੱਥੇ ਠੀਕ ਕੀਤੇ ਆ, ਆ ਸਾਡੇ ਦੋਵਾਂ ਜੀਆਂ ਦੇ ਵੀ ਕੱਖ ਰੱਖ ਲਈਂ, ਮੁੰਡਾ ਬਿਲਕੁਲ ਠੀਕ ਹੋ ਜੇ। ਉਹ ਵੀ ਮਾਂ ਕਿਤੇ ਨਾ ਇਹਨੂੰ ਲੈ ਕੇ ਜਾਣ ਜੋਗੀ ਹੋ ਜੇ।
ਹਾਂ, ਕੋਈ ਨਹੀਂ।
ਤੇ ਉਹ ਕੁੜੀ ਜਿਹਦੀ ਜ਼ਿੰਦਗੀ ਜੁੜੀ ਹੈ ਇਹਦੇ ਨਾਲ ਜੀ ਸਦਾ ਵਾਸਤੇ, ਉਹ ਕੁੜੀ ਵਧੀਆ ਜ਼ਿੰਦਗੀ ਗੁਜ਼ਾਰੇ ਇਹਦੇ ਨਾਲ।
ਬਿਲਕੁਲ, ਬਿਲਕੁਲ, ਬਿਲਕੁਲ ਠੀਕ।
ਬੜਾ ਚੰਗਾ ਹੈ ਦਿਲ ਦਾ, ਦਿਲ 'ਚ ਕੁਛ ਨਹੀਂ ਹੈਗਾ ਬਸ।
ਹਾਂ, ਕੋਈ ਨਹੀਂ, ਹੁਣ ਦੇਖੀ ਤੂੰ, ਥੋੜੀ ਦੇਰ ਹੋਰ ਰੁਕ ਜਾ, ਇਹਦੀ ਇੰਪਰੂਵਮੈਂਟ ਸ਼ੁਰੂ ਹੋ ਗਈ ਹੈ।
ਅੱਛਾ, ਮੇਰੀ ਗੱਲ ਸੁਣੋ।
ਦੋ ਤਿੰਨ ਮਹੀਨੇ 'ਚ ਸਹੀ ਹੋ ਗਈ ਉਹ ਇੱਥੋਂ।
ਇਹਨੇ ਟੈਬਲੇਟ ਤੇ ਖਾ ਲਈ ਆ, ਮੈਂ ਇਹਨੂੰ ਜ਼ਬਰਦਸਤੀ ਖਵਾਈ ਆ।
ਹਾਂ, ਅੱਛਾ, ਆਪਣੇ ਆਪ ਨਹੀਂ ਖਾਧੀ ਇਹਨੇ?
ਤੇ ਹੁਣ ਹਾਂਜੀ, ਆਪੇ ਖਾਧੀ, ਪਰ ਮੈਂ ਖਵਾਈ ਜ਼ਬਰਦਸਤੀ ਆ। ਹੁਣ ਨਾ ਇੰਜੈਕਸ਼ਨ ਲਾਉਣ ਵਾਲੀ ਨੇ ਆਉਣਾ ਵਾ ਤੇ ਉਹ ਤੁਸੀਂ ਲਵਾਇਓ, ਤੇ ਮੈਂ ਨਹੀਂ ਜੇ ਹੁਣ ਲਵਾਉਣਾ ਕਿਉਂਕਿ ਔਖਾ ਲੱਗਦਾ ਮੈਨੂੰ ਥੋੜਾ।
ਕੋਈ ਨਹੀਂ, ਕੋਈ ਨਹੀਂ, ਮੈਂ ਬੈਠਾ ਇੱਥੇ, ਮੈਂ ਆਪੇ ਲਵਾ ਲਾਂਗਾ।
ਬਹਿ ਜਾਓ ਹੁਣ ਤੁਸੀਂ।
ਹਾਂ, ਕੋਈ ਨਹੀਂ, ਠੀਕ।
ਇਹਦੀ ਮੰਮੀ ਵੀ ਤੁਰੀ ਆਉਂਦੀ ਹੋਣੀ, ਮੈਂ ਆਈ ਪਾਣੀ ਪੀ ਕੇ ਹੈਂ।
ਕੋਈ ਨਹੀਂ, ਆ ਜਾ। ਹਾਂ ਸੇਵਕ।
ਆ ਜਾਓ ਮੰਮੀ, ਦਰਵਾਜ਼ਾ ਖੁੱਲ੍ਹਾ ਹੀ ਆ। ਸਾਹਮਣੇ ਤਾਂ ਕੋਈ ਦਿਖਣ ਨਹੀਂ ਰਿਹਾ। ਚਲੋ ਆ ਜਾਓ ਅੰਦਰ।
ਇਹ ਕੌਣ ਆ? ਕਿਹੜੇ ਪ੍ਰਾਹੁਣੇ ਆ ਗਏ? ਵੇਖਾਂ। ਸਿਮਰਤ, ਤੂੰ ਰੁਕ ਜਾ ਪੁੱਤ, ਇੱਥੇ ਰੁਕ ਜਾ।
ਜਾ।
ਮੇਰੀ ਧੀ ਆਈ ਹੈ।
ਪੁੱਤ, ਮੈਨੂੰ ਲੱਗਦਾ ਹੈ ਨਾ ਕੁਛ ਨਹੀਂ ਹੋਏ ਤੇਰੇ ਆ, ਆਪਾਂ ਗਲਤੀ ਕਰਤੀ ਆ ਕੇ।
ਮੈਂ ਤੇ ਮੰਮੀ ਤੁਹਾਨੂੰ ਉਦੋਂ ਕਿਹਾ ਸੀ ਨਾ, ਚਲੋ ਚੱਲੀਏ ਆਪਾਂ।
ਚੱਲ ਪੁੱਤ, ਵਾਪਸ ਚੱਲਦੇ ਫਿਰ ਆਪਾਂ।
ਪੁੱਤ ਸਿਮਰਤ, ਮੈਂ ਤੇ ਪੁੱਤ ਤੇਲ ਲੈਣ ਗਈ ਆ, ਮੇਰੀ ਧੀ ਆਈ ਮਸਾਂ ਕਿਤੇ। ਆ ਪੁੱਤ, ਆ ਮੇਰੀ ਧੀ। ਵਾਹਿਗੁਰੂ ਤੇਰਾ ਸ਼ੁਕਰ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਆਜੋ।
ਚਲੋ।
ਆਓ ਬੈਠੋ।
ਲਓ ਭੈਣ ਜੀ, ਠੰਡਾ ਪੀਓ।
ਲਿਆਓ।
ਫੜ ਪੁੱਤ, ਪੀਓ ਭੈਣ ਜੀ, ਫੜੋ।
ਕੋਈ ਨਹੀਂ, ਪੀਨੇ, ਬਹਿ ਜਾਓ ਤੁਸੀਂ ਵੀ।
ਛੱਡੋ।
ਪੁੱਤ, ਠੀਕ ਹੈ?
ਹਾਂਜੀ ਦਾਦੀ।
ਮੇਰੀਆਂ ਤੇ ਪੁੱਤ ਅੱਖਾਂ ਹੀ ਥੱਕ ਗਈਆਂ ਸੀ ਤੈਨੂੰ ਮਿਲਣ ਨੂੰ। ਪੁੱਤ, ਮੈਨੂੰ ਬਹੁਤ ਖੁਸ਼ੀ ਹੋਈ ਤੈਨੂੰ ਵੇਖ ਕੇ। ਠੀਕ ਹੈ ਨਾ ਮੇਰੀ ਧੀ? ਮੈਨੂੰ ਤੇ ਚਾਅ ਹੀ ਚੜ ਗਿਆ ਪੁੱਤ ਤੈਨੂੰ ਵੇਖ ਕੇ।
ਚਾਅ ਚੜ ਗਿਆ। ਦਾਦੀ, ਮੈਂ ਉਹੀ ਸਿਮਰਤ ਆ ਜਿਹਨੂੰ ਤੁਸੀਂ ਅੱਜ ਤੋਂ ਕੁਝ ਸਾਲ ਪਹਿਲਾਂ ਕਲੈਣੀ ਕਹਿ ਕੇ ਘਰੋਂ ਬਾਹਰ ਕੱਢਿਆ ਸੀ।
ਨਾ ਪੁੱਤ, ਨਾ ਪੁੱਤ, ਪਿਛਲੀਆਂ ਗੱਲਾਂ ਛੱਡ ਦੇ ਪੁੱਤ। ਮੈਂ ਉਸ ਵੇਲੇ ਨੂੰ ਬਹੁਤ ਪਛਤਾਈ। ਪੁੱਤ, ਮੇਰਾ ਤੇ ਘਰ ਅੱਜ ਐ ਖੁਸ਼ੀਆਂ ਨਾਲ ਭਰ ਗਿਆ, ਤੂੰ ਆਈ ਹੈ ਤੇ। ਪੁੱਤ, ਪਿਓ ਵੀ ਤੁਰ ਗਿਆ ਤੇਰੀ ਟੈਨਸ਼ਨ ਨਾਲ। ਪੁੱਤ, ਏਦਾਂ ਨਾ ਆਖ, ਮੈਂ ਤੇ ਬਹੁਤ ਖੁਸ਼ ਹਾਂ ਪੁੱਤ। ਮੇਰੀਆਂ ਤੇ ਅੱਖਾਂ ਤਰਸਦੀਆਂ ਸੀ ਤੈਨੂੰ ਮਿਲਣ ਨੂੰ ਪੁੱਤ, ਤੇ ਤੂੰ ਬਹੁਤ ਚੰਗਾ ਕੀਤਾ, ਤੂੰ ਆਪੇ ਆ ਗਈ ਪੁੱਤ। ਪੁੱਤ, ਜਦੋਂ ਤੇਰੀ ਮਾਂ ਮਰ ਗਈ ਨਾ, ਮੈਂ ਉਹਦੇ ਮਰਨ ਦੀ ਦੋਸ਼ੀ ਤੈਨੂੰ ਬਣਾਇਆ ਪੁੱਤ। ਮੈਂ ਤੈਨੂੰ ਕਲੈਣੀ ਕਹਿੰਦੀ ਰਹੀ, ਮੈਂ ਪੁੱਤ ਤੈਨੂੰ ਘਰੋਂ ਕੱਢਤਾ, ਪਰ ਉਹ ਵੇਲਾ ਫਿਰ ਵੀ ਉਸ ਵੇਲੇ ਤੋਂ ਬਾਅਦ ਮੈਂ ਬੜੀ ਪੁੱਤ ਤੰਗ ਹੋਈ। ਤੇਰੇ ਜਾਣ ਤੋਂ ਬਾਅਦ ਤੇਰਾ ਪਿਓ ਇੰਨਾ ਬਿਮਾਰ ਹੋ ਗਿਆ, ਮੈਂ ਤੇਰੇ ਤੱਕ ਪਹੁੰਚਾ ਨਹੀਂ ਸਕੀ ਗੱਲ, ਉਹ ਵੀ ਮੁੱਕ ਗਿਆ ਪੁੱਤ ਸ਼ੇਰ ਵਰਗਾ। ਮੈਂ ਤੇ ਪੁੱਤ ਰਹਿ ਗਈ ਇਕੱਲੀ, ਤੇ ਮੈਂ ਤੇ ਪੁੱਤ ਉਸ ਵੇਲੇ ਨੂੰ ਬਹੁਤ ਪਛਤਾਉਣੀ ਆ। ਤੂੰ ਪੁੱਤ ਮੈਨੂੰ ਮਾਫ ਕਰ ਦੇ, ਮੈਂ ਬਹੁਤ ਪਛਤਾਉਣੀ ਆ। ਤੇ ਮੈਂ ਤੇ ਆਪਣਾ ਘਰ ਸੁੰਨਾ ਕਰਕੇ ਬਹਿ ਗਈ। ਨੂੰਹ ਪੁੱਤ ਓਂ ਤੁਰ ਗਿਆ, ਤੈਨੂੰ ਮੈਂ ਓਂ ਕੱਢਤਾ ਪੁੱਤ, ਤੇ ਮੈਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ ਮੈਂ ਮੁੱਕ ਜਾਣਾ ਤੇ ਮੈਂ ਮੁੱਕੀ ਪਈ ਰਹਿਣਾ ਤੇ ਕਿਸੇ ਨੇ ਮੈਨੂੰ ਵੇਖਣਾ ਕਿ ਨਹੀਂ ਪੁੱਤ।
ਕੋਈ ਗੱਲ ਨਹੀਂ ਦਾਦੀ, ਹਿੰਮਤ ਰੱਖੋ, ਸਭ ਕੁਝ ਸਹੀ ਹੋ ਜਾਊਗਾ। ਹੁਣ ਬੀਤੇ ਵੇਲੇ ਨੂੰ ਕੀ ਯਾਦ ਕਰਨਾ? ਜੇ ਹੁਣ ਸੋਚਿਆ ਜਾਵੇ, ਮੇਰਾ ਬਚਪਨ ਤੇ ਮੇਰੀ ਜਵਾਨੀ ਜੇ ਮੁੜ ਕੇ ਵਾਪਸ ਆ ਜੇ ਤੇ ਉਹ ਮੈਂ ਜੀਤ ਨਹੀਂ ਨਾ ਸਕਦੀ। ਮਾਂ ਉੱਦਾਂ ਚਲ ਗਈ, ਮਾਂ ਪਿਓ ਦਾ ਪਿਆਰ ਉੱਦਾਂ ਚਲ ਗਿਆ, ਤੇ ਦਾਦੀ ਦਾ ਪਿਆਰ ਤੁਸੀਂ ਖੋਹ ਲਿਆ। ਰਹਿ ਕੀ ਗਿਆ ਮੇਰੇ ਕੋਲ ਵੀ ਪਿੱਛੇ? ਜੇ ਮੈਂ ਤਸੀਹੇ ਭੋਗੇ ਆ, ਰੱਬ ਨੇ ਕਿਸੇ ਨਾ ਕਿਸੇ ਮੂਹਰੇ ਤੇ ਤੁਹਾਡੇ ਅੱਗੇ ਵੀ ਲਿਆਉਣੇ ਸੀ। ਕਹਿੰਦੇ ਹੁੰਦੇ ਨਾ, ਕਰਮ ਕਦੀ ਵੀ ਕਿਸੇ ਦੇ ਆੜੇ ਨਹੀਂ ਆਉਂਦੇ। ਜੇ ਅੱਜ ਤੁਸੀਂ ਕਿਸੇ ਦਾ ਸਮਾਂ ਖਾਓਗੇ ਨਾ, ਉਹ ਤੁਹਾਡੇ ਪੁਸ਼ਤਾਂ ਖਾ ਜਾਂਦਾ ਵਾ।
ਪੁੱਤ, ਮੈਂ ਤੇ ਉਸ ਵੇਲੇ ਨੂੰ ਪਛਤਾਉਣ ਡਈ, ਮੈਂ ਤੇ ਭੁਗਤਣ ਡਈ ਪੁੱਤ, ਮੈਨੂੰ ਮਾਫ ਕਰ ਦੇ ਸਿਮਰਤ। ਤੂੰ ਬਹੁਤ ਚੰਗਾ ਕੀਤਾ ਮੇਰੀ ਧੀਏ, ਤੂੰ ਫੇਰ ਵੀ ਟਾਈਮ ਨਾਲ ਮੈਨੂੰ ਮਿਲਣ ਆ ਗਈ ਪੁੱਤ। ਇਹ ਸਭ ਕੁਛ ਘਰ ਬਾਰ ਤੇਰਾ ਵਾ ਪੁੱਤ, ਮੇਰੇ ਕਿਸ ਕੰਮ? ਮੇਰੇ ਧੀਆਂ ਪੁੱਤ ਚਲ ਗਏ, ਮੇਰੀ ਪੋਤਰੀ ਚਲੋ ਆਪਣੇ ਘਰ ਚਲ ਗਈ। ਚੱਲ ਤੂੰ ਮੇਰੇ ਜਿੰਦੇ ਜੀ ਪੁੱਤ ਮੈਨੂੰ ਮਿਲਣ ਆ ਗਈ, ਮੈਨੂੰ ਬਹੁਤ ਵਧੀਆ ਲੱਗਾ। ਮੇਰਾ ਮਨ ਖੁਸ਼ ਹੋ ਗਿਆ ਪੁੱਤ।
ਇਹ ਸਾਰੀ ਕਰਮਾਂ ਦੀ ਖੇਡ ਆ। ਕੀ ਪਤਾ ਮੇਰੀ ਕਿਸਮਤ 'ਚ ਰੱਬ ਨੇ ਇਹ ਕੁਝ ਲਿਖਿਆ ਹੋਊਗਾ ਤਾਂ ਮੈਂ ਇਹਨਾਂ ਤੱਕ ਪਹੁੰਚਣਾ ਸੀ। ਜੋ ਤੁਹਾਡੀ ਕਿਸਮਤ 'ਚ ਹੋ ਗਿਆ, ਉਹ ਤੁਹਾਡੇ ਕਰਮ ਆ। ਜੋ ਕੁਝ ਵੀ ਤੁਹਾਡੇ ਗਾੜੀ ਆ ਗਏ, ਕੀਤੀਆਂ ਧਰਨੀਆਂ ਨਾ, ਸਾਰਾ ਕੁਝ ਇੱਥੇ ਹੀ ਆ।
ਚੱਲ ਪੁੱਤ, ਹੁਣ ਮੈਨੂੰ ਪਿਛਲੀਆਂ ਗੱਲਾਂ ਮਾਫ ਕਰ ਦੇ ਪੁੱਤ। ਮੈਂ ਉਸ ਵੇਲੇ ਨੂੰ ਬਹੁਤ ਪਛਤਾਉਂਦੀ ਆਂ। ਮੇਰਾ ਕੀ ਆ, ਮੇਰਾ ਤੇ ਘੜੀ ਦਾ ਪਤਾ ਨਹੀਂ ਪੁੱਤ। ਦੁਖੀ ਬੰਦਾ ਮਰ ਨਹੀਂ ਸਕਦਾ ਤੇ ਜੀ ਵੀ ਨਹੀਂ ਸਕਦਾ ਪੁੱਤ।
ਦਾਦੀ, ਤੁਸੀਂ ਤੇ ਹੁਣ ਆਪਣੇ ਵੇਲੇ ਨੂੰ ਆ ਕੇ ਰੋਂਦੇ ਨਾ। ਮੈਂ ਜਿਸ ਦਿਨ ਦੀ ਉਸ ਘਰ 'ਚ ਗਈ ਨਾ, ਮੇਰਾ ਇੱਕ ਦਿਨ ਕਦੀ ਹਾਸਾ ਨਹੀਂ ਆਇਆ ਹੋਊਗਾ, ਨਾ ਹੀ ਮੈਂ ਕਦੀ ਖੁਸ਼ੀ ਦਾ ਦਿਨ ਵੇਖਿਆ ਹੋਊਗਾ। ਮੈਨੂੰ ਪਤਾ ਨਾ ਮੈਂ ਉਸ ਘਰ 'ਚ ਕਿੱਦਾਂ ਆਪਣਾ ਦਿਨ ਸਾਰਦੀ ਰਹੀ ਜਾਂ ਕਿੱਦਾਂ ਆਪਣਾ ਟਾਈਮ ਪਾਸ ਕਰਦੀ ਰਹੀ। ਮੈਨੂੰ ਬਸ ਇਹੋ ਖਬਰ ਸੁਣਨ ਨੂੰ ਮਿਲਦੀ ਸੀ ਕਿ ਦਾਦੀ ਨੇ ਖਰਚਾ ਭੇਜਿਆ, ਪਰ ਦਾਦੀ ਨੇ ਕਦੀ ਇਹ ਨਹੀਂ ਕਿਹਾ ਕਿ ਮੈਂ ਆਪਣਾ ਪਿਆਰ ਵੀ ਭੇਜਦਾ ਜਾਂ ਮੈਂ ਇੱਕ ਵਾਰੀ ਪਿੱਛੇ ਜਾ ਕੇ ਵੇਖ ਕੇ ਤੇ ਆਵਾਂ ਜਿਉਂਦੀ ਆ ਕਿ ਮਰ ਗਈ ਜਾਂ ਖਰਚੇ ਦੇ ਸਿਰ ਤੇ ਰਹਿੰਦੀ ਅਜੇ ਵੀ।
ਪੁੱਤ, ਮੈਂ ਤੇ ਮੁਸੀਬਤਾਂ 'ਚ ਹੀ ਸਮਾਂ ਕੱਢਿਆ ਉਹ, ਮੈਂ ਤੈਨੂੰ ਕਿੱਦਾਂ ਦੱਸਾਂ ਪੁੱਤ, ਮੈਂ ਤੇ ਮੁਸੀਬਤਾਂ 'ਚ ਹੀ ਕੱਟਿਆ ਉਹ ਸਮਾਂ।
ਕਰਨੀਆਂ ਧਰਨੀਆਂ ਇੱਥੇ ਹੀ ਆ ਨਾ, ਮੁਸੀਬਤਾਂ ਵੀ ਅੱਗੇ ਤੁਸੀਂ ਆਪ ਬੋਈਆਂ ਵਾ, ਕਿਸੇ ਨੇ ਤੁਹਾਡੇ ਗਾੜੀ ਨਹੀਂ ਬੋ ਕੇ ਗਿਆ। ਜੇ ਤੁਸੀਂ ਆਪਣੇ ਘਰ ਟੋਇਆ ਪੁੱਟਿਆ ਸੀ ਨਾ, ਉਹ ਟੋਏ 'ਚ ਤੁਸੀਂ ਵੀ ਡਿੱਗੇ ਜੇ। ਇਹ ਚੀਜ਼ ਦਾ ਤੁਹਾਨੂੰ ਵੀ ਅਹਿਸਾਸ ਹੋਣਾ ਚਾਹੀਦਾ ਸੀ। ਰੱਬ ਜੋ ਕਰਦਾ ਨਾ, ਟਾਈਮ ਆਉਣ ਤੇ ਸਭ ਕੁਝ ਸੱਚਾਈ ਅੱਖਾਂ ਦੇ ਗਾੜੀ ਲਿਆਉਂਦਾ ਹੁੰਦਾ।
ਵੇਖ ਸਿਮਰਤ ਪੁੱਤ, ਪੁਰਾਣੀਆਂ ਗੱਲਾਂ ਨੂੰ ਛੱਡ ਹੁਣ। ਵੇਖ, ਹੁਣ ਤੇਰਾ ਨਾ ਮਾਂ ਰਿਹਾ ਤੇ ਨਾ ਪਿਓ, ਤੇ ਨਾ ਹੁਣ ਉਹ ਵਾਪਸ ਆ ਹੀ ਸਕਦੇ ਨੇ। ਜਿਹੜੀ ਖੁਸ਼ੀ ਤੇਰੇ ਕੋਲ ਹੈਗੀ ਹੈ ਨਾ ਤੇਰੀ ਦਾਦੀ ਦੀ, ਉਹਨੂੰ ਤੂੰ ਜੀ ਹੁਣ। ਇਹ ਪਲ ਕਿਉਂ ਗਵਾਉਣੀ ਆ? ਵੇਖ ਪੁੱਤ, ਗੁੱਸਾ ਛੱਡ ਦੇ ਹੁਣ, ਹੁਣ ਨਹੀਂ ਗੁੱਸਾ ਕਰਨਾ। ਤੇ ਭੈਣ ਜੀ, ਤੁਸੀਂ ਵੀ ਸਾਰਾ ਗੁੱਸਾ ਛੱਡੋ ਹੁਣ। ਧੀ ਤੁਹਾਡੇ ਘਰ ਰਾਜੀ ਖੁਸ਼ੀ ਆਈ ਆ ਨਾ, ਹੁਣ ਜਿਹੜੇ ਖੁਸ਼ੀਆਂ ਦੇ ਪਲ ਰੱਬ ਨੇ ਤੁਹਾਡੀ ਝੋਲੀ 'ਚ ਪਾਤੇ ਆ ਨਾ, ਇਹਨਾਂ ਨੂੰ ਵੇਖੋ, ਪੁਰਾਣੇ ਛੱਡ ਦੋ ਹੁਣ। ਵਾਕਈ 'ਚ ਹੋ ਗਏ, ਜੋ ਹੋਣਾ ਸੀ ਨਾ ਉਹ ਹੋ ਗਿਆ। ਤੁਸੀਂ ਨਾ ਹੁਣ ਮੇਰੀ ਇੱਕ ਗੱਲ ਸੁਣੋ, ਮੈਂ ਨਾ ਸਿਮਰਤ ਨੂੰ ਨਾ ਦੋ ਕੁ ਦਿਨ ਨਾ ਤੁਹਾਡੇ ਕੋਲ ਛੱਡਣ ਆਈ ਆ। ਹੁਣ ਦੋ ਦਿਨ ਦਾਦੀ ਪੋਤਰੀ ਰੱਜ ਕੇ ਗੱਲਾਂ ਬਾਤਾਂ ਕਰ ਲਓ।
ਕੋਈ ਨਹੀਂ ਭੈਣ ਜੀ, ਬਹੁਤ ਵਧੀਆ ਕੀਤਾ ਤੁਸੀਂ।
ਸੇਵਕ ਤੇ ਤੁਹਾਨੂੰ ਪਤਾ ਹੀ, ਉਸ ਦਿਨ ਤੁਸੀਂ ਗਏ ਸੀ, ਗਿਆ ਵਾ, ਉਹ ਹਜੇ ਆਇਆ ਨਹੀਂ, ਉਹਨੂੰ ਹਜੇ ਨਾ ਲੱਗ ਜਾਣੇ 5-6 ਦਿਨ ਹਜੇ ਹੋਰ। ਤੇ ਮੈਨੂੰ ਵੀ ਕੋਈ ਜ਼ਰੂਰੀ ਕੰਮ ਪੈ ਗਿਆ, ਮੈਨੂੰ ਕਿਤੇ ਜਾਣਾ ਪੈਣਾ ਸ਼ਹਿਰੋਂ ਬਾਹਰ 2-3 ਦਿਨ ਲਈ। ਤੇ ਫਿਰ ਮੈਂ ਕਿਹਾ ਵਿਚਾਰੀ ਇਕੱਲੀ ਕਿੱਥੇ ਰਹੂਗੀ।
ਕੋਈ ਗੱਲ ਨਹੀਂ, ਮੇਰੀ ਧੀ ਦਾ ਘਰ ਹੈ, ਉਹਦੇ ਖੁੱਲੇ ਦਰਵਾਜ਼ੇ, ਜਦੋਂ ਮਰਜ਼ੀ ਆਵੇ ਮੇਰੀ ਧੀ। ਇਹਨੂੰ ਹੁਣ ਸਮਝਾਓ ਵੀ ਜੋ ਕੀਤਾ ਪਿੱਛੇ ਉਹ ਗੱਲਾਂ ਛੱਡੇ ਤੇ ਹੁਣ ਦਾਦੀ ਨੂੰ ਮਾਫ ਕਰ ਦੇਵੇ ਤੇ ਮੇਰੀ ਧੀ ਮੇਰੇ ਘਰ ਜਿੰਨੇ ਦਿਨ ਮਰਜ਼ੀ ਰਵੇ, 2 ਦਿਨ ਕਿਉਂ, ਭਾਵੇਂ 10 ਦਿਨ ਰਵੇ, ਮਹੀਨਾ ਰਵੇ, ਜਦੋਂ ਮਰਜ਼ੀ ਆਵੇ। ਇਹਦਾ ਹੀ ਆ ਸਭ ਕੁਝ ਭੈਣ ਜੀ, ਮੇਰਾ ਹੋਰ ਕੌਣ ਹੈ ਇੱਥੇ?
ਕੋਈ ਨਹੀਂ ਭੈਣ ਜੀ, ਉਹਨੇ ਹੁਣ ਤੁਹਾਨੂੰ ਦਿਲੋਂ ਹੀ ਮਾਫ ਕੀਤਾ ਵਾ। ਉਹ ਨੀ ਹੁਣ ਕੋਈ ਪੁਰਾਣੀ ਗੱਲ ਛੇੜੂਗੀ ਤੇ ਨਾ ਹੀ ਤੁਸੀਂ ਛੇੜਿਓ। ਬਸ ਹਾਸੀ ਖੁਸ਼ੀ ਰਵੋ ਹੁਣ ਦਾਦੀ ਪੋਤਰੀ ਦੋ ਚਾਰ ਦਿਨ।
ਨਹੀਂ ਭੈਣ ਜੀ, ਮੈਂ ਕਿਉਂ ਛੇੜਨੀ ਆ? ਮੈਂ ਤਾਂ ਪਿਛਲੀਆਂ ਕੀਤੀਆਂ ਦਾ ਪਛਤਾਵਾ ਲਾ ਕੇ ਬੈਠੀ ਆ।
ਬਸ ਭੈਣ ਜੀ, ਬਾਰ-ਬਾਰ ਆਹ ਗੱਲ ਨਾ ਕਹੋ। ਕੋਈ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਤੁਸੀਂ ਬਾਰ-ਬਾਰ ਮਾਫੀਆਂ ਮੰਗਦੇ ਜੇ, ਪਛਤਾਵਾ ਪਛਤਾਵਾ ਕਹਿੰਦੇ ਜੇ। ਹੁਣ ਨਾ ਕਿਹੋ, ਬਸ ਛੱਡ ਦੋ ਇਹ ਗੱਲ ਨੂੰ ਹੁਣ।
ਬੈਠੋ ਭੈਣ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਦਾਦੀ, ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਣੀ।
ਚਲ ਜਾ ਪੁੱਤ, ਬਣਾ ਲਿਆ ਫਿਰ। ਭੈਣ ਜੀ।
ਇਹ ਇਹੋ ਰਸੋਈ ਆ ਜਿੱਥੇ ਮੈਂ ਪਹਿਲੀ ਵਾਰੀ ਘਰ ਦਾ ਕੰਮ ਕਰਨਾ ਸਿੱਖਿਆ ਸੀ। ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਰੋਟੀਆਂ ਲਾਹੁਣੀਆਂ, ਉਹ ਵੀ ਸਾੜ ਸਾੜ ਕੇ। ਤੇ ਇਹਨਾਂ ਦੀਆਂ ਗੱਲਾਂ ਵੀ ਸੁਣਨੀਆਂ ਕਿ ਤੈਨੂੰ ਅਜੇ ਤੱਕ ਚੱਜ ਹੀ ਨਹੀਂ ਆਇਆ, ਕਿੰਨਾ ਚਿਰ ਹੋ ਗਿਆ ਤੈਨੂੰ ਸਿਖਾਉਂਦੀ ਨੂੰ। ਪਤਾ ਨਹੀਂ ਕਿਸਮਤ ਵੀ ਕੀ ਖੇਡਾਂ ਖੇਡਦੀ ਆ। ਮੈਨੂੰ ਉਮੀਦ ਤੇ ਹੈ ਨਹੀਂ ਕਿ ਮੈਂ ਇਸ ਘਰ 'ਚ ਦੁਬਾਰਾ ਕਦੀ ਪੈਰ ਰੱਖੂੰਗੀ ਵੀ ਕਿ ਨਹੀਂ, ਪਰ ਫਿਰ ਵੀ ਰੱਬ ਨਾ ਕਿਤੇ ਨਾ ਕਿਤੇ, ਕਹਿੰਦੇ ਹੁੰਦੇ ਨਾ, ਪਤਾ ਨਹੀਂ ਕੀ ਆੜਾ ਲਾ ਕੇ ਬੈਠਾ, ਘੁੰਮ ਘੁਮਾ ਕੇ ਫਿਰ ਉੱਥੇ ਲੈ ਹੀ ਆਉਂਦਾ। ਚੱਲ ਜਵਾਨੀ ਵੇਰੇ ਸਹੀ, ਆਈ ਤੇ ਹੈਗੀ ਇਸ ਘਰ 'ਚ।
ਭੈਣ ਜੀ, ਮੈਂ ਤੁਹਾਡੀ ਬਹੁਤ ਅਹਿਸਾਨਮੰਦ ਆ, ਅੱਜ ਤੁਸੀਂ ਮੇਰੀ ਧੀ ਨੂੰ ਮੇਰੇ ਘਰ ਲੈ ਕੇ ਆਏ। ਮੇਰੇ ਤੇ ਨੂੰਹ ਪੁੱਤ ਵੀ ਉੱਤੇ ਅੱਜ ਬੜੇ ਖੁਸ਼ ਹੋਣੇ ਆ, ਵੀ ਉਹਨਾਂ ਦੀ ਵੀ ਰੂਹ ਬੜੀ ਖੁਸ਼ ਹੋਣੀ ਵੀ ਅੱਜ ਉਹਨਾਂ ਦੀ ਧੀ ਘਰ ਆਈ ਹੈ। ਹੋਰ ਭੈਣ ਜੀ, ਤੁਹਾਨੂੰ ਦੱਸਾਂ, ਮੇਰਾ ਨੂੰਹ ਪੁੱਤ ਤੇ ਕਦੀ ਲੜ ਕੇ ਨਹੀਂ ਸੀ ਵੇਖਿਆ ਦੋਵਾਂ ਜੀਆਂ ਨੇ, ਕਦੀ ਉੱਚੀ ਨਹੀਂ ਬੋਲੇ। ਜਦੋਂ ਭੈਣ ਜੀ ਸਿਮਰਤ ਦਾ ਜਨਮ ਹੋਣਾ ਸੀ ਨਾ, ਮੇਰੀ ਨੂੰਹ ਬਿਮਾਰ ਹੋ ਗਈ। ਸਿਮਰਤ ਨੂੰ ਜਨਮ ਦੇ ਕੇ ਤੇ ਆਪ ਵਿਚਾਰੀ ਚਲ ਗਈ। ਤੇ ਉਦੋਂ ਦਾ ਭੈਣ ਜੀ ਮੇਰੇ ਪੁੱਤ ਨੇ ਇੰਨਾ ਵੈਰਾਗ ਲਾਇਆ ਆਪਣੀ ਘਰ ਵਾਲੀ ਦਾ, ਉਹ ਵਿਚਾਰਾ ਬਿਮਾਰ ਰਹਿਣ ਲੱਗ ਪਿਆ। ਮੇਰਾ ਸ਼ੇਰ ਜਿੱਡਾ ਪੁੱਤ, ਉਹ ਵੀ ਚੱਲਦਾ ਬਣਿਆ। ਮੈਂ ਤਾਂ ਗਲਤੀ ਕਰ ਲਈ ਭੈਣ ਜੀ ਆਪਣੀ, ਕੁਛ ਧੋਖਾ ਰੱਬ ਨੇ ਕਰਤਾ, ਕੁਛ ਮੈਂ ਕਰਤਾ ਆਪਣੀ ਪੋਤਰੀ ਨਾਲ। ਅੱਗੋਂ ਮਾਮੀ ਨੇ ਕਰਤਾ, ਇਧਰੋਂ ਧੱਕੀ ਉਧਰ ਧੱਕਤੀ ਤੇ ਉਹਨੇ ਉਧਰੋਂ ਧੱਕਤੀ ਮਾਮੀ ਨੇ। ਅੱਗੋਂ ਮਾਮੀ ਨੇ ਵੀ ਗਲ ਨਾਲ ਨਹੀਂ ਲਾਇਆ ਤੇ ਨਿੱਕੀ ਜਿਹੀ ਦਾ ਵਿਆਹ ਕਰ ਛੱਡਿਆ। ਭੈਣ ਜੀ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿਹੜੇ ਯੁੱਗ ਦਾ ਬਦਲਾ ਲਿਆ ਭੈਣ ਜੀ ਮੇਰੀ ਧੀ ਨਾਲ? ਮੈਂ ਜੋ ਵੇਖਿਆ ਆਪਣੀ ਅੱਖਾਂ ਨਾਲ, ਉਹ ਸੱਚ ਹੈ ਭੈਣ ਜੀ। ਮੈਂ ਏਡੀ ਵੀ ਅੰਨ੍ਹੀ ਬੋਲੀ ਨਹੀਂ, ਬੁੱਢੀ ਨਹੀਂ ਵੀ ਜਿਹੜਾ ਮੈਨੂੰ ਪਤਾ ਨਹੀਂ ਲੱਗਦਾ ਤੇ ਮੈਨੂੰ ਸੁਣਦਾ ਨਹੀਂ ਭੈਣ ਜੀ। ਤਾਂ ਰੱਬ ਨੂੰ ਜਾਨ ਦੇਣੀ ਹੈ ਇੱਥੇ, ਮੈਂ ਜਾਂ ਤੁਸੀਂ ਜੇ ਤੇ ਜਾਂ ਉਹ ਵਾਹਿਗੁਰੂ ਵੇਖਦਾ। ਦੱਸੋ, ਇਹ ਗੱਲ ਸੱਚੀ ਭੈਣ ਜੀ?
ਵੇਖੋ ਭੈਣ ਜੀ, ਜੇ ਤੁਸੀਂ ਪੁੱਛਣ ਡਏ ਜੇ ਨਾ, ਤੇ ਮੈਂ ਤੁਹਾਨੂੰ ਸਾਰਾ ਕੁਝ ਸੱਚ ਦੱਸਦੀ, ਕੁਝ ਨਹੀਂ ਤੁਹਾਡੇ ਕੋਲ ਲੁਕਾਉਂਦੀ। ਪਰ ਤੁਸੀਂ ਵੀ ਨਾ ਇੱਕ ਵੱਡਾ ਜਿਹਾ ਦਿਲ ਕਰਕੇ ਸੁਣਿਓ, ਹੌਸਲਾ ਬੜਾ ਰੱਖਣਾ ਪੈਣਾ ਹੈ ਤੁਹਾਨੂੰ। ਵੇਖੋ, ਮਾਮੀ ਨੇ ਚਲੋ ਕੀਤਾ ਧੋਖਾ ਉਹਦੇ ਨਾਲ, ਮੈਂ ਮੰਨਦੀ ਉਹਨਾਂ ਧੋਖਾ ਕੀਤਾ, ਮਾਮੀ ਨੂੰ ਸਭ ਕੁਝ ਪਤਾ ਸੀ ਜਦੋਂ ਉਹਨੇ ਵਿਆਹਿਆ। ਪਰ ਤੁਸੀਂ ਇਸ ਗੱਲ ਦਾ ਸ਼ੁਕਰ ਵੀ ਮਨਾਓ ਕਿ ਉਹ ਮੇਰੇ ਕੋਲ ਆਈ ਆ। ਠੀਕ ਹੈ, ਮੰਨਦੀ ਮੇਰਾ ਪੁੱਤ ਥੋੜਾ ਠੀਕ ਨਹੀਂ ਆ, ਉਹ ਕੋਈ ਜਮਾਂਦਰੂ ਤੇ ਨਹੀਂ ਆ। ਉਹਨੂੰ ਤੇ ਬਸ ਸਿਰ ਦਾ ਬੁਖਾਰ ਹੋ ਗਿਆ ਸੀ ਬਾਅਦ ਚੋਂ, ਤੇ ਉਹਦੇ ਕਰਕੇ ਕੋਈ ਦਵਾਈ ਰਿਐਕਸ਼ਨ ਕਰ ਗਈ ਆ। ਉਹਦਾ ਅਸੀਂ ਇਲਾਜ ਕਰਵਾਉਣ ਡਏ ਆ।
ਉਹਨੇ ਠੀਕ ਹੋ ਜਾਣਾ ਵਾ ਤੇ ਤੁਸੀਂ ਆਪਣੀ ਅੱਖੀਂ ਵੇਖਣਾ ਉਹਨੂੰ ਠੀਕ ਹੋਏ ਨੂੰ, ਤੇ ਵੇਖੋ ਤੁਹਾਡੀ ਉਮਰ ਵੀ ਵੱਡੀ ਹੋ ਜਾਣੀ ਉਹਨੂੰ ਵੇਖ ਕੇ ਖੁਸ਼ ਹੋ ਕੇ। ਬਾਕੀ ਰਹੀ ਗੱਲ, ਤੁਸੀਂ ਕਹਿੰਦੇ ਮਾਮੀ ਨੇ ਧੋਖਾ ਕੀਤਾ, ਤੁਸੀਂ ਧੋਖਾ ਕੀਤਾ। ਵੇਖੋ, ਮਾਮੀ ਨੇ ਤੇ ਕੀਤਾ ਸੀ ਸੱਚੀ ਮੁੱਚੀ ਉਹਦੇ ਨਾਲ ਧੋਖਾ ਹੀ ਕਿ ਚੱਲ ਮੈਂ ਇਹਨੂੰ ਤੋਰ ਦਿੰਨੀ ਉੱਥੇ, ਪਰ ਮੈਂ ਤੁਹਾਨੂੰ ਪਤਾ ਵਾ ਆਪਣੀ ਧੀਆਂ ਵਾਂਗਰ ਰੱਖੀ ਆ, ਲਾਡਲੀ ਰੱਖੀ ਆ। ਤੁਸੀਂ ਵੇਖ ਕੇ ਆਏ ਕੀ ਕੀ ਸੁੱਖ ਆ, ਮੇਰੇ ਕੋਲ ਕੋਈ ਪੈਸੇ ਦੀ ਘਾਟ ਨਹੀਂ ਆ। ਠੀਕ ਹੈ, ਮੇਰੇ ਪੁੱਤ ਨੂੰ ਥੋੜਾ ਜਿਹਾ ਨੁਕਸ ਪਿਆ ਵਾ, ਅਸੀਂ ਇਲਾਜ ਕਰਾਉਂਦੇ ਉਹਨੇ ਠੀਕ ਹੋ ਜਾਣਾ। ਅੱਗੇ ਨਾਲੋਂ ਕਿੰਨਾ ਠੀਕ ਹੋ ਵੀ ਗਿਆ ਵਾ। ਤੇ ਬਾਕੀ ਮੈਂ ਉਹਦੇ ਕੋਲ ਹੀ ਜਾਣਾ ਵਾ, ਤਾਂ ਹੀ ਮੈਂ ਇੱਥੇ ਤੁਹਾਡੇ ਕੋਲ ਛੱਡਣ ਆਈ ਸਿਮਰਤ ਕੋ। ਉਹਨੂੰ ਅਸੀਂ ਉੱਥੇ ਹਸਪੀਟਲ ਪਤਾ ਲੱਗਾ ਸੀ ਇੱਕ ਬਹੁਤ ਵਧੀਆ, ਉੱਥੇ ਐਡਮਿਟ ਕਰਵਾਇਆ ਹੋਇਆ ਵਾ, ਉਹਨੇ ਠੀਕ ਹੋ ਜਾਣਾ ਵਾ। ਵੇਖੋ, ਮਾਮੀ ਨੇ ਜੇ ਚਾਹੁੰਦੀ ਨਾ ਤੇ ਮਾਮੀ ਕਿਸੇ ਨਸ਼ੇੜੀ ਦੇ ਲੜ ਵੀ ਲਾ ਸਕਦੀ ਸੀ, ਕਿਸੇ ਗਰੀਬ ਘਰ 'ਚ ਵੀ ਵਿਆਹ ਸਕਦੀ ਸੀ ਉਹਨੂੰ, ਤੇ ਉੱਥੇ ਉਹਦੀ ਜ਼ਿੰਦਗੀ ਕੀ ਹੋਣੀ ਸੀ? ਉਹਨੇ ਤੇ ਵੇਖੋ ਆਪਣੇ ਗਲੋਂ ਲਾਹਿਆ, ਉਹਦਾ ਬਹੁਤ ਮਾੜਾ ਸੋਚਿਆ ਨੇ, ਉਹਨੇ ਮਾੜਾ ਸੋਚ ਕੇ ਹੀ ਮੇਰੇ ਵੱਲ ਤੋਰੀ ਆ। ਪਰ ਵੇਖੋ, ਇਹ ਸਿਮਰਤ ਦੀ ਕਿਸਮਤ ਹੀ ਜਿਹੜੀ ਉਹ ਮੇਰੇ ਕੋਲ ਆਈ ਆ, ਮੇਰੀ ਝੋਲੀ 'ਚ ਪਈ ਆ। ਤੁਸੀਂ ਹੁਣ ਉਹਦੀ ਨਾ ਫਿਕਰ ਨਾ ਕਰੋ। ਬਾਕੀ ਮੈਂ ਸਿਮਰਤ ਨੂੰ ਸਾਰਾ ਕੁਝ ਦੱਸਿਆ ਸੀ, ਆਪਣੇ ਪੁੱਤ ਬਾਰੇ ਵੀ, ਆਪਣੇ ਘਰ ਦੇ ਹਾਲਾਤਾਂ ਬਾਰੇ ਵੀ। ਉਹ ਆਪਣੀ ਮਰਜ਼ੀ ਨਾਲ ਇੱਥੇ ਰਹੀ ਆ। ਉਹਨੂੰ ਮੈਂ ਇਹ ਵੀ ਕਿਹਾ ਸੀ, ਜੇ ਤੂੰ ਜਾਣਾ ਚਾਹੁੰਦੀ ਹੈ ਤੇ ਕੋਈ ਗੱਲ ਨਹੀਂ, ਚੱਲ ਜਾ, ਨਾ ਰਹਿ ਇੱਥੇ। ਪਰ ਉਹ ਆਪਣੀ ਮਰਜ਼ੀ ਨਾਲ ਰਹੀ। ਉਹਦਾ ਸੇਵਕ ਨਾਲ ਪਿਆਰ ਹੀ ਇੰਨਾ ਕੁ ਪੈ ਗਿਆ ਕਿ ਉਹ ਜਾਣਾ ਹੀ ਨਹੀਂ ਚਾਹੁੰਦੀ ਇੱਥੋਂ ਉਹਨੂੰ ਛੱਡ ਕੇ। ਤੇ ਵੇਖਿਓ, ਤੁਹਾਡੀ ਧੀ ਦੀਆਂ ਅਰਦਾਸਾਂ ਨੇ ਤੇ ਮੇਰੀਆਂ ਅਰਦਾਸਾਂ ਨੇ ਤੇ ਹੁਣ ਤੁਹਾਡੀਆਂ ਵੀ ਜੁੜਨੀਆਂ ਨੇ ਨਾਲ। ਵੇਖਿਓ, ਛੇਤੀ ਠੀਕ ਹੋ ਜਾਣਾ ਸੇਵਕ ਨੇ।
ਭੈਣ ਜੀ, ਇਹ ਤੇ ਤੁਸੀਂ ਤੁਹਾਡੇ ਮੂੰਹੋਂ ਹੀ ਸੁਣਨ ਡਈ ਆ ਨਾ ਵੀ ਠੀਕ ਹੋ ਜਾਣਾ ਵਾ। ਤੁਸੀਂ ਡਾਕਟਰਾਂ ਦੇ ਕਹੇ ਕਹਾਏ ਕਹੀ ਜਾਂਦੇ। ਭੈਣ ਜੀ, ਜੇ ਪਾਗਲ ਠੀਕ ਹੋਣ ਲੱਗਣ ਤੇ ਪਾਗਲਖਾਨੇ ਖਾਲੀ ਨਾ ਹੋ ਜਾਣ? ਭੈਣ ਜੀ, ਤੁਸੀਂ ਕਿਉਂ ਮੇਰੀ ਧੀ ਨਾਲ ਬਦਲਾ ਲਿਆ? ਕਿਹੜੇ ਯੁੱਗ ਦਾ? ਤੁਸੀਂ ਵੀ ਤੇ ਧੋਖਾ ਹੀ ਕੀਤਾ ਨਾ।
ਵੇਖੋ, ਉਹ ਕੋਈ ਜਮਾਂਦਰੂ ਥੋੜਾ ਵਾ। ਤੁਹਾਨੂੰ ਮੈਂ ਬਾਰ-ਬਾਰ ਇੱਕੋ ਗੱਲ ਕਹਿਨੀ ਪਈ ਆ, ਅੱਗੇ ਵੀ ਤੁਹਾਨੂੰ ਕਹੀ, ਫੇਰ ਕਹਿਨੀ ਪਈ ਆ, ਉਹਨੂੰ ਦਵਾਈ ਰਿਐਕਸ਼ਨ ਕੀਤੀ ਆ, ਉਹਨੇ ਠੀਕ ਹੋ ਜਾਣਾ ਵਾ। ਆਪਣੀ ਧੀ ਨੂੰ ਪੁੱਛੋ ਜਿਹੜੀ ਖੁਦ ਉਹਨੂੰ ਹਸਪੀਟਲ ਛੱਡ ਕੇ ਆਈ ਆ, ਤੇ ਉਹਨੇ ਵੀ ਆ ਕੇ ਮੈਨੂੰ ਕਿਹਾ ਕਿ ਮੰਮੀ, ਉੱਥੇ ਬਹੁਤ ਜ਼ਿਆਦਾ ਫਰਕ ਪੈ ਗਿਆ ਉਹਨੂੰ। ਵੇਖੋ ਭੈਣ ਜੀ, ਤੁਸੀਂ ਪਾਗਲ ਨਾ ਕਹੋ ਉਹਨੂੰ, ਮਾਂ ਦਾ ਦਿਲ ਜਾਣਦਾ ਵਾ। ਮੇਰਾ ਪੁੱਤ ਪਾਗਲ ਥੋੜੀ ਹੈਗਾ ਵਾ। ਪਾਗਲ ਤੁਹਾਨੂੰ ਪਤਾ ਕੀ ਹੁੰਦੇ ਨੇ? ਪਾਗਲ ਮਾਰ ਕੁੱਟ ਕਰਦੇ ਨੇ, ਚੀਜ਼ਾਂ ਚੁੱਕ ਚੁੱਕ ਮਾਰਦੇ ਨੇ, ਕਿਸੇ ਨੂੰ ਸੱਟ ਵੀ ਲਾ ਦਿੰਦੇ ਨੇ। ਪੁੱਛ ਕੇ ਵੇਖੋ ਆਪਣੀ ਧੀ ਨੂੰ, ਕਿਤੇ ਆਏ ਦਿਨ ਤੱਕ ਉਹਨੇ ਪਿਆਰ ਦੀ ਪਟੋਕੀ ਵੀ ਲਾਈ ਹੋਵੇ। ਪਾਗਲ ਇਹੋ ਜਿਹੇ ਨਹੀਂ ਹੁੰਦੇ। ਉਹਦਾ ਸਿਰਫ ਦਿਮਾਗ ਥੋੜਾ ਜਿਹਾ ਪਿੱਛੇ ਚੱਲਦਾ ਪਿਆ ਵਾ। ਉਹ ਉਮਰ ਵਧੀ ਜਾਂਦੀ ਹੈ, ਪਰ ਦਿਮਾਗ ਉਹਦਾ ਹਜੇ ਉਮਰ ਦੇ ਹਿਸਾਬ ਨਾਲ ਨਹੀਂ ਵੱਧਦਾ ਪਿਆ, ਉਮਰ ਤੋਂ ਪਿੱਛੇ ਚੱਲਦਾ ਪਿਆ ਏ। ਤੇ ਬਾਕੀ ਉਹਦਾ ਇਲਾਜ ਹੋ ਜਾਣਾ ਵਾ। ਅਸੀਂ ਕੋਈ ਜ਼ਬਰਦਸਤੀ ਨਹੀਂ ਕੀਤੀ ਤੁਹਾਡੀ ਧੀ ਨਾਲ। ਮੈਂ ਤੇ ਕਹਿੰਨੀ ਤੁਹਾਡੇ ਸਾਰੇ ਨਾਲੋਂ ਤੇ ਉਹਨੂੰ ਹੀ ਅਕਲ ਸਾਰਿਆਂ ਜ਼ਿਆਦਾ ਜਾ।
ਉਹ ਜਿਹੜੀ ਮੇਰਾ ਸਾਥ ਦੇਣ ਡਈ ਆ, ਉਹ ਕਹਿੰਦੀ ਆ ਕਿ ਮੰਮੀ ਤੁਸੀਂ ਫਿਕਰ ਨਾ ਕਰੋ, ਆਪਾਂ ਸੇਵਕ ਨੂੰ ਠੀਕ ਕਰਕੇ ਹੀ ਛੱਡਾਂਗੇ। ਤੇ ਤੁਸੀਂ ਸਗੋਂ ਉਹਦਾ ਸਾਥ ਦਿਓ, ਤੁਸੀਂ ਉੱਠ ਕੇ ਸਾਰੇ ਜਣੇ ਇਕੱਠੇ ਹੋ ਕੇ ਆ ਜਾਂਦੇ, ਕਦੀ ਕੁਛ ਕਦੀ ਕੁਛ।
ਭੈਣ ਜੀ, ਜੋ ਕੁਛ ਮੈਂ ਵੇਖ ਕੇ ਆਈ, ਮਨ ਨਹੀਂ ਨਾ ਤਸੱਲੀ ਦਿੰਦਾ। ਮੇਰੀ ਧੀ ਤੇ ਇੱਥੋਂ ਵੀ ਦੁਖੀ ਗਈ ਤੇ ਉਹ ਮਾਮੀ ਤੋਂ ਵੀ ਦੁਖੀ ਗਈ, ਤੇ ਰੱਬ ਨੇ ਅੱਗੇ ਵੀ ਵੇਖੋ ਕਿਹੋ ਜਿਹੇ ਮੇਲ ਮਿਲਾਏ।
ਵੇਖੋ ਭੈਣ ਜੀ, ਅੱਜ ਤੁਹਾਨੂੰ ਚੇਤਾ ਆਇਆ ਵਾ ਕਿ ਕਰਮਾਂ ਮਾਰੀ ਆ ਤੇ ਇੰਜ ਤੇ ਉਂਝ। ਜਦੋਂ ਤੁਸੀਂ ਧੱਕੇ ਦਿੱਤੇ ਸੀ, ਮਾਮੀ ਨੇ ਧੱਕੇ ਦਿੱਤੇ ਸੀ, ਉਹ ਚੀਜ਼ ਚੇਤਾ ਕਰੋ। ਮੈਂ ਤਾਂ ਫੇਰ ਉਹਨੂੰ ਆਪਣੇ ਗਲ ਨਾਲ ਲਾਇਆ ਵਾ, ਧੀ ਬਣਾ ਕੇ ਰੱਖਿਆ ਉਹਨੂੰ। ਬਾਕੀ ਉਹਦੇ ਨਾਲ ਕੋਈ ਧੋਖਾ ਨਹੀਂ ਹੋਣ ਦਵਾਂਗੀ, ਉਹਨੂੰ ਕਿਸੇ ਪਾਸੇ ਰਹਿਣ ਨਹੀਂ ਦਵਾਂਗੀ। ਤੁਸੀਂ ਚੇਤਾ ਕਰੋ ਜੋ ਜੋ ਉਹਦੇ ਨਾਲ ਕੀਤਾ ਵਾ।
ਭੈਣ ਜੀ, ਪਿਛਲੀਆਂ ਗੱਲਾਂ ਨਾ ਚਿਤਾਰੋ ਬਾਰ-ਬਾਰ। ਜੋ ਮੈਂ ਅੱਖੀਂ ਵੇਖ ਕੇ ਆਈ ਆ, ਮੈਂ ਤੇ ਤੁਹਾਨੂੰ ਉਹ ਪੁੱਛਣ ਡਈ ਆ।
ਮੈਂ ਵੀ ਨਹੀਂ ਚਾਹੁੰਦੀ ਪਿਛਲੀਆਂ ਗੱਲਾਂ ਕਰਨਾ, ਪਰ ਤੁਸੀਂ ਮੈਨੂੰ ਮਜਬੂਰ ਕੀਤਾ ਇਹ ਗੱਲ ਮੇਰੇ ਕੋਲ ਪੁੱਛ ਕੇ, ਮੇਰੇ ਤੇ ਉਂਗਲ ਚੁੱਕ ਕੇ। ਵੇਖੋ ਭੈਣ ਜੀ, ਅੰਜੂ ਭੈਣ ਜੀ ਨੂੰ ਤੇ ਹਜੇ ਤੱਕ ਆਪਣੇ ਕੀਤੇ ਤੇ ਪਛਤਾਵਾ ਨਹੀਂ। ਚਲੋ ਤੁਹਾਨੂੰ ਥੋੜਾ ਬਹੁਤਾ ਪਛਤਾਵਾ ਹੋ ਗਿਆ ਵਾ, ਉਹਨੂੰ ਵੀ ਇੱਕ ਦਿਨ ਜ਼ਰੂਰ ਹੋਊਗਾ ਪਛਤਾਵਾ। ਜਦੋਂ ਉਹਨੇ ਵੇਖਿਆ ਨਾ ਮੇਰੀ ਧੀ ਨੂੰ ਰਾਜ ਕਰਦਿਆਂ ਨੂੰ, ਜਦੋਂ ਮੇਰਾ ਸੇਵਕ ਬਿਲਕੁਲ ਠੀਕ ਹੋ ਗਿਆ, ਉਦੋਂ ਉਹਨੂੰ ਪਛਤਾਵਾ ਹੋਣਾ ਵਾ ਕਿ ਮੈਂ ਇਹਨੂੰ ਕਿੱਧਰ ਖੂਹ 'ਚ ਧੱਕਾ ਦਿੱਤਾ ਸੀਗਾ ਤੇ ਇਹ ਤੇ ਰਾਜ ਕਰਨ ਦੀ ਰਾਣੀ ਬਣ ਕੇ ਰਹੂਗੀ ਮੇਰੀ ਧੀ, ਰਾਣੀ ਬਣ ਕੇ। ਬਾਕੀ ਰਹੀ ਗੱਲ ਮੇਰੇ ਸੇਵਕ ਦੀ, ਵੈਸੇ ਤਾਂ ਸਾਨੂੰ ਰੱਬ ਤੇ ਭਰੋਸਾ ਵਾ ਮਾਵਾਂ ਧੀਆਂ ਦੋਨਾਂ ਨੂੰ ਹੀ ਕਿ ਉਹਨੇ ਠੀਕ ਹੋ ਜਾਣਾ। ਜੇ ਕਿਸੇ ਬੰਨਿਓ ਕੋਈ ਕਸਰ ਰਹਿ ਗਈ, ਮੇਰਾ ਪੁੱਤ ਨਾ ਠੀਕ ਹੋਇਆ, ਇਹ ਗੱਲ ਕਹਿਣ ਨੂੰ ਜੀਅ ਨਹੀਂ ਕਰਦਾ, ਮੈਂ ਮਾਂ ਵਾਂ, ਪਰ ਫਿਰ ਵੀ ਮੈਂ ਤੁਹਾਡੀ ਤਸੱਲੀ ਲਈ ਕਹਿ ਰਹੀ ਹਾਂ ਕਿ ਮੈਂ ਉਹਨੂੰ ਧੀ ਬਣਾਇਆ ਤੇ ਧੀ ਹੀ ਬਣਾਉਂਗੀ। ਮੈਂ ਉਹਦੇ ਨਾਲ ਕੋਈ ਧੱਕਾ ਨਹੀਂ ਕਰਾਂਗੀ, ਉਹਨੂੰ ਆਪਣੇ ਹੱਥੀਂ ਵਿਆਹ ਕੇ ਦੁਬਾਰਾ ਤੋਰਾਂਗੀ, ਉਹਦੇ ਆਪਣੇ ਕੋਲੋਂ ਜ਼ਮੀਨ ਜਾਇਦਾਦ ਉਹਦੇ ਨਾਮ ਲਾਉਂਗੀ। ਤੁਹਾਡੇ ਵਾਂਗਰ ਧੱਕਿਆਂ ਜੋਗੀ ਨਹੀਂ ਛੱਡੂੰਗੀ ਉਹਨੂੰ ਕਿ ਜਾ ਨਿਕਲ ਜਾ।
ਬਸ ਕਰੋ ਭੈਣ ਜੀ, ਬਸ ਕਰੋ। ਮੈਨੂੰ ਹੋਰ ਨਾ ਪੁਰਾਣੀਆਂ ਗੱਲਾਂ ਚਿਤਾਰੋ। ਮੈਨੂੰ ਬਸ ਇਹੋ ਤਸੱਲੀ ਚਾਹੀਦੀ ਹੈ, ਮੇਰੇ ਪੁੱਤ ਸੇਵਕ ਵੀ ਠੀਕ ਹੋ ਜੇ। ਮੈਂ ਵੀ ਅਰਦਾਸਾਂ ਕਰਾਂ ਹਰ ਵਕਤ, ਤੁਸੀਂ ਵੀ ਕਰੋ, ਮੇਰੀ ਪੋਤਰੀ ਖੁਸ਼ੀ ਖੁਸ਼ਹਾਲੀ ਮੇਰੀ ਧੀ ਆਵੇ, ਨਾਲ ਮੇਰਾ ਜਵਾਈ ਵੀ ਆਵੇ ਤੇ ਮਹਾਰਾਜ ਮੈਨੂੰ ਵੀ ਕਿਤੇ ਉੱਤੇ ਥਾਂ ਮਿਲ ਜੇਗੀ ਖੁਸ਼ੀ ਵੇਖ ਕੇ।
ਵੇਖੋ ਭੈਣ ਜੀ, ਤੁਸੀਂ ਹੱਥ ਨਾ ਜੋੜੋ, ਬਸ ਹੁਣ ਤੁਸੀਂ ਮੇਰੇ ਪੁੱਤ ਲਈ ਦੁਆਵਾਂ ਕਰੋ ਤੇ ਬਾਕੀ ਸਿਮਰਤ ਨਾਲ ਨਾ ਕੋਈ ਗੱਲ ਨਾ ਇਹੋ ਜਿਹੀ ਕਰਿਓ ਕਿ ਉਹਦਾ ਮਨ ਉਦਾਸ ਹੋਵੇ।
ਨਹੀਂ ਭੈਣ ਜੀ, ਮੈਂ ਤੇ ਰੋਜ਼ ਪਾਠ ਕਰਾਂਗੀ ਉਹਦੇ ਨਾਂ ਦਾ ਇੱਕ, ਰੋਜ਼ ਅਰਦਾਸ ਕਰਾਂਗੀ ਮੇਰਾ ਪੁੱਤ ਛੇਤੀ ਠੀਕ ਹੋ ਜੇ ਤੇ ਦੋਵੇਂ ਜੀ ਐ ਸੋਹਣੀ ਤਰ੍ਹਾਂ ਆਉਣ ਤੇ ਮਿਲਣ ਮੈਨੂੰ ਤੇ ਠੰਡ ਪੈ ਜਾਵੇ।
ਇਹੋ ਖੁਆਇਸ਼ ਭੈਣ ਜੀ ਮੇਰੀ ਆ। ਮੈਨੂੰ ਵੀ ਉਸੇ ਦਿਨ ਦੀ ਉਡੀਕ ਆ, ਉਦਣ ਹੀ ਖੁਸ਼ੀ ਮਿਲਣੀ ਮੈਨੂੰ ਜਿੱਦਣ ਮੇਰੇ ਨੂੰਹ ਪੁੱਤ ਵਧੀਆ ਤਰੀਕੇ ਨਾਲ ਜਿੱਦਾਂ ਆਮ ਜਾਂਦੇ ਆਉਂਦੇ, ਹੱਸਣ ਖੇਡਣ, ਘੁੰਮਣ ਫਿਰਨ ਜਾਣ। ਮੈਂ ਤੇ ਇਹੋ ਦੁਆਵਾਂ ਰੋਜ਼ ਕਰਦੀ, ਰੱਬਾ ਮੈਨੂੰ ਉਹ ਦਿਨ ਜਲਦੀ ਤੋਂ ਜਲਦੀ ਵਿਖਾ।
ਚਲੋ ਭੈਣ ਜੀ, ਮੈਨੂੰ ਇੱਕ ਤਸੱਲੀ ਮਨ ਨੂੰ ਹੋ ਗਈ ਹੈ, ਮੇਰੀ ਧੀ ਨੂੰ ਸੱਸ ਨਹੀਂ, ਮਾਂ ਮਿਲੀ ਹੈ।
ਕੋਈ ਨੀ, ਤੁਸੀਂ ਚਿੰਤਾ ਨਾ ਕਰਿਓ ਕਿਸੇ ਗੱਲ ਦੀ ਵੀ। ਮੈਨੂੰ ਵੀ ਧੀ ਦੀ ਭੁੱਖ ਸੀ ਤੇ ਉਹਨੂੰ ਮਾਂ ਦੀ ਭੁੱਖ ਸੀ। ਅਸੀਂ ਮਾਵਾਂ ਧੀਆਂ ਹੁਣ ਇੱਕ ਹੋ ਗਈਆਂ।
ਕੀ ਗੱਲ ਆ, ਬੜੀਆਂ ਜੱਫੀਆਂ ਪਾਉਂਦੇ ਹੋ, ਮੈਨੂੰ ਵੀ ਦੱਸ ਦੋ। ਹਲੋ।
ਕੁਛ ਨਹੀਂ ਪੁੱਤ, ਬਸ ਓਦਾਂ ਹੀ ਪਿਆਰ ਜਿਹਾ ਜਾਗ ਗਿਆ ਸੀ।
ਖੁਸ਼ ਹੋ ਗਏ ਪੁੱਤ, ਤੈਨੂੰ ਵੇਖ ਕੇ ਮਨ ਖੁਸ਼ ਹੋ ਗਿਆ ਤੇ ਜੱਫੀ ਪਾ ਲਈ।
ਮੈਂ ਕਿਹਾ ਤੇਰੀ ਦਾਦੀ ਕਿੰਨੀ ਖੁਸ਼ ਹੋ ਗਈ ਤੈਨੂੰ ਵੇਖ ਕੇ।
ਅੰਜੂ।
ਹਾਂਜੀ, ਆ ਗਏ ਹੋ? ਬੈਠ ਜਾਓ, ਮੈਂ ਪਾਣੀ ਲਿਆਵਾਂ।
ਉਹ ਬਹਿ ਜਾਣਾ। ਹਰਪ੍ਰੀਤ ਕਿੱਥੇ ਆ?
ਹਰਪ੍ਰੀਤ ਨਾ ਬੁਟੀਕ ਤੱਕ ਜਰਾ ਗਈ ਜੇ, ਉਹਨੇ ਨਾ ਸੂਟ ਲਿੱਤੇ ਕੋਟਨ ਦੇ। ਕਹਿੰਦੀ, ਮੈਂ ਕਿਹਾ ਜੀਨਾ ਜੂਨਾ ਘੱਟ ਪਾਇਆ ਕਰ, ਹੁਣ ਸੂਟਾਂ ਦੀ ਆਦਤ ਪਾ ਲਾ, ਕੱਲ ਨੂੰ ਤੇਰਾ ਵਿਆਹ ਵੀ ਤਾਂ ਹੋਣਾ ਹੀ ਹੈ, ਸੂਟਾਂ ਦੀ ਆਦਤ ਪਾ ਲਾ। ਤੇ ਮੈਂ ਸੂਟ ਦਿੱਤੇ ਲੈ ਕੇ, ਮੈਂ ਕਿਹਾ ਜਾ ਸੀਨੇ ਦੇ ਜਾ।
ਉਹ ਕੁੜੀ ਨੂੰ ਕੱਲੀ ਨਾ ਤੋਰਿਆ ਕਰ, ਕਦੀ ਘਰ ਵੀ ਭਾਲਿਆ ਕਰ।
ਆਏ ਹਾਏ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਨੂੰ ਤੁਰਨਾ ਫਿਰਨਾ ਆਉਣਾ ਚਾਹੀਦਾ ਹੈਗਾ ਵਾ। ਹੁਣ ਮੈਂ ਉਹਦੇ ਨਾਲ ਥੋੜੀ ਬੱਝੀ ਰਹਿਣਾ ਹੈਗਾ ਵਾ। ਅਰਚ ਕਿਹੜੀ ਗੱਲ ਹੈਗੀ, ਨਾਲ ਆ ਤੇ ਗਈ ਹੈ ਦੋ ਗਲੀਆਂ।
ਮਾਸੀ ਜੀ ਕਿੱਥੇ ਆ?
ਦੱਸ ਦੇ ਨੀ ਮਾਸੀ ਕਿੱਥੇ। ਬਵੋ, ਪਾਣੀ ਲੈ ਕੇ ਆਵਾਂ, ਬਹਿ ਜਾਓ। ਆਂਦੇ ਹੀ ਮਾਸੀ ਕਿੱਥੇ ਐ, ਕੁੜੀ ਕਿੱਥੇ ਐ, ਬਸ ਬੋਲਣਾ ਹੀ ਆਂਦਾ ਹੈ। ਮਾਸੀ ਨਾ ਹੋ ਗਈ, ਪਤਾ ਨਹੀਂ ਕੀ ਹੋ ਗਈ, ਜਿਵੇਂ ਨੂੰ ਕੁਛ ਦੇ ਗਈ ਹੈ।